देखें तो आज हम भी तुम्हारी बहादुरी, वो खुकरी के काट पटे की हुनरवरी। ਮਹਾਰਾਜ ਕਹਿੰਦੇ ਅੱਜ ਅਸੀਂ ਤੁਹਾਡੀ ਪਹਾੜ ਦੀ ਜਿਹੜੀ ਸੁਣੀ ਹੈ ਨਾ, ਉਹ ਬਹਾਦਰੀ ਦੇਖਣੀ। ਆਓ ਮੈਦਾਨੇ ਜੰਗ ਚ ਉਤਰੋ। ये कह के उन पै टूट पड़े दसवें पातशाह, इस सफ को काटते थे कभी उस पर एक का। ਬਸ ਇਹ ਗੱਲ ਕਹਿ ਕੇ ਨਾ, ਕਹਿੰਦੇ ਪਾਤਸ਼ਾਹ ਸ਼ੇਰ ਵਾਂਗੂ ਝਪਟ ਪਏ ਉਹਨਾਂ ਤੇ, ਦਸਵੇਂ ਪਾਤਸ਼ਾਹ। ਕਿਤੇ ਆਹ ਸਫਾ ਕੱਟਤੀ, ਕਿਤੇ ਉਹ ਦਲ ਝਟਕਦਾ, ਹਾਂ ਅਸਮਾਨੀ ਬਿਜਲੀ ਵਾਂਗ ਤਲਵਾਰ ਫਿਰ ਰਹੀ ਆ ਪਾਤਸ਼ਾਹ। ਤੇ ਨਾਲ ਦੇ ਕਿਹੜਾ ਘੱਟ ਨੇ, ਉਹ ਵੀ ਇੱਕ ਸੇ ਬੜ੍ਹਕਰ ਏਕ ਆ, ਤਲਵਾਰਾਂ ਦੀਆਂ ਧਾਰਾਂ ਤੇ ਨੱਚਣ ਵਾਲੇ ਨੇ। ਸਵਾ ਸਵਾ ਲੱਖ ਗਿਣ ਕੇ ਝਟਕਾਇਆ ਬਾਬੇ ਅਜੀਤ ਸਿੰਘ ਵਰਗਿਆਂ ਨੇ, ਪਿਆਰੇ ਦਇਆ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ ਵਰਗਿਆਂ ਨੇ, ਬਾਬੇ ਊਦਾ ਸਿੰਘ, ਬਚਿੱਤਰ ਸਿੰਘ ਜੈਸਿਆਂ ਨੇ। जमती ना थी हजूर की तलवार पर निगाह, तेगे गुरु पे होता था बिजली का शाइबा। ਕਹਿੰਦੇ ਕਿਸੇ ਨੂੰ ਮਹਾਰਾਜ ਦੀ ਤਲਵਾਰ ਨਜ਼ਰ ਨਹੀਂ ਆਈ ਚੱਲਦੀ, ਐਨੀ ਤੇਜ਼। ਬਸ ਇੱਕ ਚਮਕ ਜਿਹੀ ਪੈਂਦੀ ਆ ਜਿਵੇਂ ਆਕਾਸ਼ੀ ਬਿਜਲੀ ਦੀ ਹੋਵੇ। एक हमले में था फौज का तख्ता उलट गया, गुर की हवाए तेग से बादल था छट गया। ਬਸ ਇੱਕੋ ਹੀ ਹਮਲਾ, ਇੱਕੋ ਹੀ ਝਪਟ ਕਲਗੀਧਰ ਨੇ ਕੀਤੀ। ਕਹਿੰਦੇ ਜਿੰਨੀ ਚੜ੍ਹ ਕੇ ਆਈ ਸੀ ਨਾ ਫੌਜ, ਉਹਨਾਂ ਦਾ ਤਖਤਾ ਪਲਟਾਤਾ ਬਾਦਸ਼ਾਹ। ਉਹਨਾਂ ਦੇ ਖਿਆਲ ਜਿਹੜੇ ਅੰਦਰ ਬੁਣੇ ਹੋਏ ਸੀ ਨਾ, ਹਵਾ ਦੇ ਮਹਿਲ ਧੂਏ ਦੇ ਬੱਦਲਾਂ ਵਾਂਗ ਉਡਾ ਤੇ ਬਾਦਸ਼ਾਹ। गुर की हवाए तेग से बादल सा फट गया। ਕਹਿੰਦੇ ਸਤਿਗੁਰੂ ਦੀ ਤੇਗ ਨੇ ਇਹੋ ਜਿਹਾ ਕਹਿਰ ਵਰਤਾਇਆ, ਮਾਨੋ ਬੱਦਲ ਹੀ ਫਟ ਗਿਆ ਹੋਵੇ। जो बच गए वो भाग गए मुंह को मोड़ कर, रास्ता घरों का ले लिया मैदान को छोड़ कर। ਤੇ ਜਿਹੜੇ ਬਚ ਗਏ ਕੰਨਾਂ ਤੇ ਹੱਥ ਧਰ ਕੇ ਭੱਜਦੇ ਆ। ਕਹਿੰਦੇ ਜਾਨ ਬਚੀ ਤੋ ਲਾਖੋਂ ਪਾਏ, ਰਸਤਾ ਘਰੋਂ ਕਾ ਲਿਆ, ਬਸ ਫਿਰ ਨੱਕ ਦੀ ਸੇਧ ਘਰ ਨੂੰ ਲੈ ਲਈ ਉਹਨਾਂ ਨੇ। ਮੈਦਾਨ ਕੋ ਛੋੜ ਕਰ, ਕਹਿੰਦੇ ਅਸੀਂ ਤੇ ਕਿਹਾ ਫਕੀਰ ਹੀ ਹੋਣਗੇ। सिंहों ने भूस निकाल दिया था झंझोड़ कर, पछताए आखिर शिकोह बहुत कौल तोड़ कर। ਇੱਕ ਤਾਂ ਮੂਹਰੋਂ ਮੂੰਹ ਭੰਨਿਆ ਅਗਲਿਆਂ ਨੇ ਤੇ ਪਿੱਛੋਂ ਆਪਣਾ ਧਰਮ ਵੀ ਖੁਆ ਲਿਆ, ਸੌਹਾਂ ਖਾ ਕੇ ਮੁੱਕਰ ਗਏ। ਤੇ ਹੁਣ ਸਿਰ ਕਿੱਥੇ ਲੁਕਾਉਣ ਜਾ ਕੇ? ਤਾਂ ਹੀ ਬੁਰਾਈ ਭਾਈ ਮਾੜੀ ਆ, ਦੁਸ਼ਮਣ ਦੀ ਵੀ ਬੁਰਾਈ ਨਾ ਕਰੋ, ਬਿਨਾਂ ਵਜ੍ਹਾ ਕਿਸੇ ਬਾਰੇ ਗਲਤ ਬਕਵਾਸ ਨਾ ਕਰੋ ਜਿੰਨਾ ਚਿਰ ਜਾਣਦੇ ਨਾ ਹੋ। ਇਹ ਅਖੀਰ ਤੇ ਆਪਣੇ ਸਿਰ ਪੈਂਦਾ, ਆਪਣਾ ਹੀ ਸਿਰ ਨੀਵਾਂ ਕਰਾਉਂਦਾ ਇੱਕ ਦਿਨ। ਇਸ ਕਰਕੇ ਭੁਲੇਖਾ ਹੀ ਸੀ ਉਹਨਾਂ ਨੂੰ ਵੀ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਪਤਾ ਤੇ ਜ਼ੀਰੋ ਗਰਾਊਂਡ ਤੇ ਆ ਕੇ ਲੱਗਦਾ।
ਕਹਿੰਦੇ ਸਿੰਘੋਂ ਨੇ ਭੁੱਸ ਨਿਕਾਲ ਦਿਆ ਥਾ ਝੰਜੋੜ ਕਰ। ਕਹਿੰਦੇ ਇਹੋ ਜਿਹਾ ਝਟਕਾ ਲਾਇਆ ਮਹਾਰਾਜ ਨੇ ਸਰਸਾ ਦੇ ਕਿਨਾਰੇ, ਤੇ ਜਿਹੜਾ ਉਹਨਾਂ ਦੇ ਅੰਦਰ ਭੁੱਸ ਜਿਹਾ ਸੀ ਨਾ ਹਰੇਕ ਦੇ ਸਿਰ ਤੇ ਚੜ੍ਹਨ ਦਾ, ਹਰੇਕ ਦੀ ਬੇਇੱਜ਼ਤੀ ਜੀ ਕਰਨ ਦਾ, ਉਹ ਨਿਕਲ ਗਿਆ ਉਹਨਾਂ ਦੇ ਮਨ ਚੋਂ। ਪਛਤਾਏ ਆਖਿਰ ਕੋ ਬਹੁਤ ਕੌਲ ਤੋੜ ਕਰ। ਤੇ ਪਛਤਾ ਰਹੇ ਨੇ ਵੀ ਅਸੀਂ ਤਾਂ ਖੁਦਾ ਦੇ ਆਪਣੇ ਰਾਮ ਦੇ ਪੱਲਿਓਂ ਵੀ ਗਏ, ਉਹ ਇਹਨਾਂ ਨੇ ਤਾਂ ਸਾਨੂੰ ਲੋਕ ਪਰਲੋਕ 'ਚ ਮਾਰਤਾ, ਸੌਹਾਂ ਖਾ ਕੇ ਅਸੀਂ ਮੁੱਕਰੇ, ਧੋਖਾ ਅਸੀਂ ਕੀਤਾ ਤੇ ਆਹ ਦੰਦ ਵੀ ਅਸੀਂ ਤੁੜਾਏ ਨੇ, ਕੀ ਪੱਲੇ ਪੈ ਗਿਆ। लाशों से और सरों से था मैदान पट गया, आधे से बेश लश्कर ऐदा था कट गया। ਲਾਸ਼ਾਂ ਦੇ ਢੇਰ, ਸਿਰਾਂ ਦੇ ਅੰਬਾਰ, ਮੈਦਾਨ ਸਾ ਪਟ ਗਿਆ। ਕਹਿੰਦੇ ਜਿਵੇਂ ਲਾਸ਼ਾਂ ਦਾ ਚਾਦਰ ਵਿਛਾਈ ਹੋਵੇ ਨਾ ਮੈਦਾਨੇ ਜੰਗ 'ਚ, ਇਉਂ ਬਾਦਸ਼ਾਹ ਨੇ ਸਫਾ ਵਿਛਾ ਦਿੱਤਾ। ਆਧੇ ਸੇ ਬੇਸ਼ ਲਸ਼ਕਰੇ, ਅੱਧੋਂ ਜ਼ਿਆਦਾ ਲਸ਼ਕਰ ਕੱਟਤਾ ਬਾਦਸ਼ਾਹ ਨੇ ਦੇਂਦਿਆਂ ਦੇਂਦਿਆਂ। ਤੇ ਸਾਧ ਸੰਗਤ ਮਾਫ ਕਰਿਓ, ਉੱਥੇ ਇਕੱਲੇ ਸਿੰਘ ਵੀ ਨਹੀਂ ਲੜੇ, ਉੱਥੇ ਤੇ ਛਿਆਨਵੇਂ ਕਰੋੜ ਸ਼ਹੀਦ ਸਿੰਘ ਲੜ ਰਿਹਾ ਸੀ, ਉੱਥੇ ਤੇ ਅਕਾਲ ਪੁਰਖ ਖੁਦ ਲੜ ਰਿਹਾ ਸੀ। ਉਹਦੀ ਬਣਾਈ ਦੁਨੀਆ 'ਚ ਜਿਹੜੇ ਗੰਦ ਪਾਉਂਦੇ ਨੇ, ਜ਼ਬਰ ਜ਼ੁਲਮ ਕਰਦੇ ਨੇ, ਉਹਨਾਂ ਦਾ ਸਫਾਇਆ ਕਰਨ ਲਈ ਖੁਦ ਅਕਾਲ ਪੁਰਖ ਲੜ ਰਿਹਾ ਸੀ। ਅੰਗ ਸੰਗ ਸੀ ਬਾਦਸ਼ਾਹ। ਤੇ ਜਿਹੜਾ ਭੁੱਸ ਜਿਹਾ ਸੀ ਉਹਨਾਂ ਨੂੰ ਭੁਲੇਖਾ ਜਿਹਾ, ਉਹ ਕੱਢਤਾ ਸਿੰਘਾਂ ਨੇ। ਅੱਧੇ ਤੋਂ ਜ਼ਿਆਦਾ ਲਸ਼ਕਰ ਕਟਾ ਕੇ ਹੁਣ ਛਹਿ ਗਏ ਨੇ ਬਿੱਲੀ ਵਾਂਗ। सरहंद के नवाब का फक रंग हो गया, लश्कर का हाल देख के वो दंग हो गया। ਤੇ ਜਿਹੜਾ ਸਰਹੰਦ ਦਾ ਨਵਾਬ ਪਹਿਲਾਂ ਚੌੜਾ ਹੋ ਕੇ ਆਇਆ ਸੀ ਨਾ ਵੀ ਮੈਂ ਨਵਾਬ, ਕਹਿੰਦੇ ਉਹਦਾ ਰੰਗ ਪੀਲਾ ਜਿਹਾ ਪੈ ਗਿਆ। ਇਹ ਨਾ ਪਿੱਛੇ ਮੁੜਨ ਜੋਗੇ ਆ ਤੇ ਨਾ ਅਗਲੇ ਅੱਗੇ ਜਾਣ ਦਿੰਦੇ ਆ, ਕਿੱਧਰ ਜਾਈਏ? ਕਹਿੰਦੇ ਰੰਗ ਫੱਕ ਹੋ ਗਿਆ। ਫੱਕ ਮਤਲਬ ਪੀਲਾ ਜਿਹਾ ਪੈ ਗਿਆ, ਅੱਧੀ ਫੌਜ ਮਰਵਾ ਕੇ। लश्कर का हाल देख के वो दंग हो गया। ਤੇ ਜਿਹੜੇ ਬਚੇ ਸੀ ਉਹ ਵੀ ਕਿਸੇ ਦਾ ਕੰਨ ਹੈ ਨਹੀਂ ਤੇ ਕਿਸੇ ਦੀ ਲੱਤ ਹੈ ਨਹੀਂ, ਉਹ ਵੀ ਹਾਏ ਹਾਏ ਕਰੀ ਜਾਂਦੇ ਆ ਸਿਰਹਾਣੇ ਖੜੇ। ਕਹਿੰਦੇ ਨਾ ਲਸ਼ਕਰ ਦੇਖ ਕੇ ਦੰਗ ਹੀ ਹੋ ਗਿਆ ਵੀ ਕੋਈ ਤਾਂ ਸਾਬਤਾ ਬਚੇ। सतगुर का तेगे तेज से जब तंग हो गया, जालिम का दिल जो सख्त था अब संग हो गया। ਜਦੋਂ ਸਤਿਗੁਰੂ ਦੀ ਤਲਵਾਰ ਨਿਕਲੀ ਮਿਆਨ ਚੋਂ, ਜਦੋਂ ਸਤਿਗੁਰੂ ਨੇ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਜਦੋਂ ਸੱਚੇ ਪਾਤਸ਼ਾਹ ਨੂੰ ਰੋਸ ਆਇਆ ਨਾ, ਕਹਿੰਦੇ जालिम का दिल जो सख्त था, ਜਿਹੜੇ ਕਹਿੰਦੇ ਸੀ ਚੱਕ ਲੋ, ਬੰਨ੍ਹ ਲੋ, ਮਾਰ ਦਿਓ, ਲੈ ਜਾਓ ਦਿੱਲੀ ਨੂੰ, ਐਦੂੰ ਥੱਲੇ ਬੋਲਦਾ ਹੀ ਕੋਈ ਨਹੀਂ ਸੀ। ਕਹਿੰਦੇ ਅਬ ਸੰਗ ਹੋ ਗਿਆ। ਸੰਗ ਕਹਿੰਦੇ ਪੱਥਰ ਨੂੰ। ਜਿਹੜਾ ਦਿਲ ਕਰੜਾ ਸੀ ਨਾ, ਲਲਕਾਰੇ ਮਾਰਦਾ ਸੀ, ਉਹ ਹੁਣ ਹੈਂਗ ਹੀ ਹੋ ਗਿਆ, ਪੱਥਰ ਹੀ ਬਣ ਗਿਆ, ਸਮਝ ਹੀ ਨਹੀਂ ਆਉਂਦੀ ਹੋ ਕੀ ਗਿਆ।
ठहराई दिल में सिंघों से मैं इंतकाम लूं, धक्के फरेब से मैं शहर लूं या शाम लूं। ਤੇ ਅੰਦਰ ਹੱਥਾਂ ਤੇ ਦੰਦੀਆਂ ਵੱਢੀ ਜਾਂਦਾ ਵੀ ਕਰੀਏ ਤਾਂ ਕੀ ਕਰੀਏ, ਮੈਂ ਸਿੰਘਾਂ ਤੋਂ ਬਦਲਾ ਲੈਣਾ ਲਾਜ਼ਮੀ ਹੈ, ਮੇਰਾ ਅੱਧੋਂ ਵੱਧ ਲਸ਼ਕਰ ਮਾਰਤਾ ਇਹਨਾਂ ਨੇ। ਧੱਕੇ ਫਰੇਬ ਸੇ ਮੈਂ, ਕਹਿੰਦਾ ਚਾਹੇ ਮੈਨੂੰ ਧੋਖਾ ਕਰਨਾ ਪਵੇ, ਚਾਹੇ ਮੈਨੂੰ ਫਰੇਬ ਕਰਨਾ ਪਵੇ, ਸ਼ਹਿਰ ਲੂੰ ਜਾਂ ਸ਼ਾਮ ਲੂੰ, ਮੈਂ ਸ਼ਾਮ ਨੂੰ ਬਦਲਾ ਲਵਾਂ ਜਾਂ ਸਵੇਰ ਨੂੰ ਲਵਾਂ, ਪਰ ਮੈਂ ਇਹਨਾਂ ਤੋਂ ਬਦਲਾ ਜ਼ਰੂਰ ਲਵਾਂ। ਐ ਬਸ ਸੋਚ ਰਹੇ। तारीख में लिखा है कि दर जोश कारज़ार, सतगुर बढ़ाते ही गए आगे को राहवार। ਕਵੀ ਕਹਿੰਦੇ ਨਾ, ਤਰੀਕਾਂ 'ਚ ਲਿਖਿਆ ਹੋਇਆ, ਇਹਨੂੰ ਕੋਈ ਮਿਟਾ ਨਹੀਂ ਸਕਦਾ। ਇਤਿਹਾਸ ਤਾਂ ਕਹਿ ਦਿਓਗੇ ਝੂਠਾ, ਝੂਠਿਆਂ ਨੇ ਲਿਖਿਆ, ਤੇ ਉਹ ਜਿਹੜੀ ਗੜ੍ਹੀ ਚਮਕਦੀ ਆ ਸਾਹਮਣੇ, ਉਹਦਾ ਕੀ ਕਰੋਗੇ? ਉਹ ਤੇ ਸਦੀਆਂ ਤੱਕ ਗਵਾਹੀ ਭਰਦੀ ਰਹੂਗੀ। ਇਹ ਉਹ ਜਗ੍ਹਾ ਹੈ, कटाए बाप ने बेटे जहां खुदा के लिए। ਉਹ ਥਾਵਾਂ ਤੇ ਨਹੀਂ ਜਾ ਰਹੀਆਂ ਨਾ ਕਿਤੇ, ਉਹ ਸਰਸਾ ਤੇ ਨਹੀਂ ਬਦਲ ਜਾਵੇਗੀ। ਇਸ ਕਰਕੇ ਸਤਿਗੁਰੂ ਪਾਤਸ਼ਾਹ ਐਸੀ ਰਹਿਮਤ ਬਖਸ਼ਿਸ਼ ਕਰਦੇ ਹੋਏ ਕਹਿੰਦੇ, सतगुर बढ़ाते ही गए आगे को राहवार, ਸਤਿਗੁਰੂ ਅੱਗੇ ਹੀ ਵਧਦੇ ਜਾ ਰਹੇ ਨੇ। हमराह रह गए थे गर्ज चंद जाँनिसार, फर्जंदों में थे साथ अजीत और जुझार। ਹਮਰਾਹ ਜਿਹੜੇ ਨਾਲ ਚੱਲੇ ਸੀ ਨਾ ਕਿਲੇ ਚੋਂ, ਲਸ਼ਕਰ ਤਾਂ ਹਿੱਲ ਗਿਆ, ਪਰਿਵਾਰ ਵੀ ਇੱਧਰ ਉੱਧਰ। ਜਦੋਂ ਹਮਲਾ ਹੋ ਗਿਆ, ਪਾਤਸ਼ਾਹ ਦੀ ਨਜ਼ਰ ਉੱਧਰ ਹੋ ਗਈ ਤੇ ਹਫੜਾ ਦਫੜੀ ਪੈ ਹੀ ਜਾਂਦੀ ਹੈ ਜਦੋਂ ਇੰਨਾ ਲਸ਼ਕਰ ਚੜ੍ਹ ਜੇ।